Punjab ਦੇ ਵਿੱਚ ਪਿਛਲੇ ਦਿਨੀ ਹੋਈਆਂ ਬਾਰਿਸ਼ਾਂ ਕਰਕੇ ਜਿੱਥੇ ਕਿਤੇ-ਕਿਤੇ ਗੜੇਮਾਰੀ ਹੋਣ ਕਰਕੇ ਫਸਲ ਦਾ ਨੁਕਸਾਨ ਹੋਇਆ, ਉੱਥੇ ਹੀ ਜ਼ਿਆਦਾਤਰ ਹਿੱਸੇ ਦੇ ਵਿੱਚ ਹਲਕੀ ਬਾਰਿਸ਼ ਦਾ, ਦਰਮਿਆਨੀ ਬਾਰਿਸ਼ ਦਾ ਕਿਸਾਨਾਂ ਨੂੰ ਫਾਇਦਾ ਹੋਇਆ। ਤਾਂ ਮੁੜ ਤੋਂ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਨਵੀਂ ਅਪਡੇਟ ਸਾਂਝੀ ਕਰ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਦਾ ਮੌਸਮ ਰਹੇਗਾ। ਤਾਂ ਦੱਸ ਦਈਏ ਕਿ ਟੈਂਪਰੇਚਰ ਦੇ ਵਿੱਚ ਵੀ ਅਸਰ ਵੇਖਣ ਨੂੰ ਮਿਲਿਆ। ਬੀਤੇ ਦਿਨਾਂ ਦੇ ਅੰਦਰ ਟੈਂਪਰੇਚਰ ਆਮ ਨਾਲੋਂ ਹੇਠਾਂ ਚੱਲ ਗਿਆ ਸੀ, ਪਰ ਆਉਂਦੇ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹੇਗਾ ਤੇ ਟੈਂਪਰੇਚਰ ਮੁੜ ਤੋਂ ਵਧਣਗੇ। ਇਸ ਦੀ ਜਾਣਕਾਰੀ ਸਾਂਝੀ ਕਰਦੇ ਹੋਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਮੌਸਮ ਵਿਭਾਗ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ ਫਰਵਰੀ ਮਹੀਨੇ 'ਚ ਆਮ ਤੌਰ ਤੇ ਤੇਤੀ ਐਮ ਐਮ ਤੱਕ ਬਾਰਿਸ਼ ਹੁੰਦੀ ਹੈ, ਜਦੋਂ ਕਿ ਇਸ ਵਾਰ ਇਕੱਤੀ ਐਮ ਐਮ ਬਾਰਿਸ਼ ਹੋਈ ਹੈ।
ਜੀ, ਜੇ ਅਸੀਂ ਫਰਵਰੀ ਮਹੀਨੇ ਦੀ ਲੁਧਿਆਣਾ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਲੁਧਿਆਣਾ ਦੀ ਫੈਬਰੂਅਰੀ ਦੀ ਬਾਰਿਸ਼ ਤੇਈ ਪੁਆਇੰਟ ਸੱਤ ਮਿਲੀਮੀਟਰ ਆ ਔਰ ਇਸ ਵਾਰੀ ਇਕੱਤੀ ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਜਿਸ ਤਰ੍ਹਾਂ ਮਾਰਚ ਦੇ ਵਿੱਚ ਵੀ ਜਿਹੜੀ ਸ਼ੁਰੂਆਤ ਦੇ ਵਿੱਚ ਬਰਸਾਤ ਹੋਈ, ਕੀ ਮਾਰਚ ਦੇ ਵਿੱਚ ਵੀ ਕੋਈ ਰਿਕਾਰਡ ਵਗੈਰਾ ਟੁੱਟੇ ਜਾਂ ਫਿਰ ਕਿੰਨੀ ਕੁ ਬਰਸਾਤ ਜਿਹੜੀ ਹੁੰਦੀ ਹੈ?
ਨਹੀਂ ਜੀ, ਜਿਹੜੀ ਹੁਣ ਤੱਕ ਅਸੀਂ ਬਾਰਿਸ਼ ਮਾਰਚ ਦੇ ਆ ਜਿਹੜੇ ਦੋ ਦਿਨ ਇਹਨਾਂ ਦੇ ਵਿੱਚ ਰਿਕਾਰਡ ਨਹੀਂ ਕੀਤੀ। ਅਠਾਈ ਫੈਬਰੂਅਰੀ ਨੂੰ ਹੀ ਲਾਸਟ ਜਿਹੜੀ ਬਾਰਿਸ਼ ਆਬਜ਼ਰਵੇਟਰੀ ਦੇ ਵਿੱਚ ਰਿਕਾਰਡ ਕੀਤੀ ਗਈ ਸੀ। ਸੋ ਉਹ ਜਿਹੜੀ ਫੈਬਰੂਅਰੀ ਦੀ ਇਕੱਤੀ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ ਔਰ ਜਿਹੜੀ ਕਿ ਨੀਅਰ ਨਾਰਮਲ ਹੈ।
ਮੈਮ, ਕਿਸਾਨਾਂ ਲਈ ਕਿਸ ਤਰ੍ਹਾਂ ਦੀ ਰਹੀ ਬਰਸਾਤ? ਕੀ ਲੱਗਦਾ ਕਿ ਫ- ਫਾਇਦਾ ਜਿਹੜਾ ਇਸ ਦਾ ਮਿਲਿਆ ਹੋਵੇਗਾ ਜਾਂ ਗੜੇਮਾਰੀ ਦਾ ਨੁਕਸਾਨ ਵੀ ਕਿਤੇ ਹੋ ਸਕਦਾ ਹੈ?
ਜੀ, ਕਿਉਂਕਿ ਇਹ ਬਾਰਿਸ਼ ਬਹੁਤ ਹੈਵੀ ਨਹੀਂ ਹੋਈ, ਹਲਕੀ ਬਾਰਿਸ਼ ਹੌਲੀ ਹੌਲੀ ਹੁੰਦੀ ਰਹੀ। ਸੋ ਇਸ ਤਰ੍ਹਾਂ ਦੀ ਬਾਰਿਸ਼ ਜਿਹੜੀ ਜ਼ਰੂਰ ਸੋਇਲ ਨੂੰ ਔਰ ਫਸਲਾਂ ਨੂੰ ਜਿਹੜਾ ਰਿਕੁਆਇਰਡ ਮੋਇਸਚਰ ਆ ਉਹ ਪ੍ਰੋਵਾਈਡ ਕਰਦੀ ਹੈ। ਸੋ ਇਹਦਾ ਅਸੀਂ ਜ਼ਿਆਦਾ ਕੋਈ ਨੁਕਸਾਨ ਨਹੀਂ ਕਹਿ ਸਕਦੇ, ਪਰ ਇਹ ਜ਼ਰੂਰ ਹੈ ਕਿ ਕਿਤੇ ਕਿਤੇ ਤੇਜ਼ ਹਵਾ ਚੱਲੀ ਹੈ, ਗੜੇਮਾਰੀ ਵੀ ਹੋਈ। ਜਿਹੜੀਆਂ ਜਿਹੜੀ ਫਸਲ ਅਗੇਤੀ ਬੀਜੀ ਹੁੰਦੀ ਆ ਉਹਦੀ ਕਈ ਵਾਰ ਕਿਉਂਕਿ ਉਹ ਥੋੜ੍ਹੀ ਭਾਰੀ ਹੋ ਜਾਂਦੀ ਹੈ, ਉਹਦੇ ਨਾਲ ਲੌਜਿੰਗ ਦੀ ਪ੍ਰੋਬਲਮ ਵੀ ਕਿਤੇ ਹੋ ਸਕਦੀ ਹੈ, ਪਰ ਜ਼ਿਆਦਾਤਰ ਜਿਹੜਾ ਬਾਰਿਸ਼ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਰਿਕੁਆਇਰਡ ਮੋਇਸਚਰ ਹੀ ਜਿਹੜਾ ਪ੍ਰੋਵਾਈਡ ਹੋਇਆ।
ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਤਾਂ ਜਿਹੜੇ ਤਾਪਮਾਨ ਮੁੜ ਤੋਂ ਜਿਹੜੇ ਰਾਈਜ਼ ਹੋਣਗੇ ਅ, ਜੇਕਰ ਸ- ਸਾਫ਼ ਰਹਿੰਦਾ ਮੌਸਮ?
ਹਾਂਜੀ, ਫਿਲਹਾਲ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਥੋੜ੍ਹੀ ਰਾਈਜ਼ ਅਸੀਂ ਟੈਂਪਰੇਚਰ ਦੇ ਵਿੱਚ ਐਕਸਪੈਕਟ ਕਰ ਸਕਦੇ
ਮੈਮ, ਫਸਲਾਂ 'ਤੇ ਕਿਸ ਤਰੀਕੇ ਦਾ ਇਫੈਕਟ ਹੈਗਾ?
ਹਾਂ। ਜੀ, ਫਸਲਾਂ 'ਤੇ ਕਿਉਂਕਿ ਫਿਲਹਾਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨਾਰਮਲ ਨੇ ਔਰ ਜੇ ਅਸੀਂ ਬਾਰਿਸ਼ ਦੇਖੀਏ ਉਹ ਵੀ ਕੋਈ ਹੈਵੀ ਬਾਰਿਸ਼ ਨਹੀਂ ਰਿਕਾਰਡ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ। ਜਿਵੇਂ ਫੈਬਰੂਅਰੀ ਦੀ ਲੁਧਿਆਣੇ ਦੀ ਬਾਰਿਸ਼ ਕਾਫੀ, ਅਸੀਂ ਇਹਨੂੰ ਨਾਰਮਲ ਹੀ ਕਹਿ ਸਕਦੇ ਹਾਂ ਕਿਉਂਕਿ ਨਾਰਮਲ ਤੇਤੀ ਪੁਆਇੰਟ ਸੱਤ ਮਿਲੀਮੀਟਰ ਔਰ ਹੁਣ ਇਕੱਤੀ ਮਿਲੀਮੀਟਰ ਰਿਕਾਰਡ ਕੀਤੀ ਗਈ। ਸੋ ਅਸੀਂ ਕਹਿ ਸਕਦੇ ਹਾਂ ਕਿ ਕ੍ਰੌਪਸ ਵਾਸਤੇ ਵੀ ਇਹ ਜਿਹੜੀ ਬਾਰਿਸ਼ ਆ ਇਹਨੇ ਰਿਕੁਆਇਰਡ ਮੋਇਸਚਰ ਹੀ ਪ੍ਰੋਵਾਈਡ ਕੀਤਾ, ਪਰ ਹਾਂ ਜਿੱਥੇ ਕੋਈ ਤੇਜ਼ ਹਵਾ ਚੱਲੀ ਜਾਂ ਕਣਕ ਅਗੇਤੀ ਬੀਜੀ ਹੋਈ ਸੀ ਉੱਥੇ ਜ਼ਰੂਰ ਇਹਦਾ ਕੋਈ ਨੁਕਸਾਨ ਹੋ ਸਕਦਾ।
ਸੋ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਜਾਣਕਾਰੀ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕਰ ਦਿੱਤੀ ਗਈ ਹੈ, ਕਿਉਂਕਿ ਬੀਤੇ ਦਿਨੀ ਹੋਈ ਗੜੇਮਾਰੀ ਕਰਕੇ ਕਈ ਥਾਵਾਂ ਤੇ ਨੁਕਸਾਨ ਵੀ ਹੋਇਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।